ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਫਗਵਾੜਾ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੁਵਿਧਾ ਨੂੰ ਮੁੱਖ ਰੱਖਦਿਆਂ ਉਨ੍ਹਾਂ ਦੇ ਕੰਮਾਂ ਦਾ ਮੌਕੇ ਤੇ ਨਿਪਟਾਰਾ ਕਰਨ ਦੇ ਮਕਸਦ ਨਾਲ ਫਗਵਾੜਾ ਨਜ਼ਦੀਕੀ ਪਿੰਡ ਚਹੇੜੂ ਵਿਖੇ ਚੌਥਾ ਫ੍ਰੀ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਹਾਜ਼ਰ ਹੋਏ। ਉਨ੍ਹਾਂ ਨਾਲ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ, ਦਲਜੀਤ ਰਾਜੂ, ਅਵਤਾਰ ਪਾਂਡਵਾ, ਵਰੁਣ ਚੱਕ ਹਕੀਮ, ਹਰੀਸ਼ ਪਾਠਕ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਕੈਂਪ ਦੌਰਾਨ ਜਿੱਥੇ ਸਰਦਾਰ ਮਾਨ ਨੇ ਲੱਗੇ ਕਾਊਂਟਰਾਂ ਦਾ ਦੌਰਾ ਕੀਤਾ, ਉੱਥੇ ਹੀ ਪ੍ਰਸ਼ਾਸਨਿਕ ਕਰਮਚਾਰੀਆਂ ਵੱਲੋਂ ਪਿੰਡ ਦੇ ਲੋਕਾਂ ਦੇ ਕੰਮਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਇਸ ਪਿੰਡ ਵਿੱਚ ਸਰਕਾਰ ਦੇ ਆਦੇਸ਼ਾਂ ਤੇ ਪ੍ਰਸ਼ਾਸਨ ਵੱਲੋਂ ਲਗਾਇਆ ਜਾਣ ਵਾਲਾ ਇਹ ਚੌਥਾ ਕੈਂਪ ਹੈ। ਉਨ੍ਹਾਂ ਆਖਿਆ ਕਿ ਉਨ੍ਹਾਂ ਵੱਲੋਂ ਤਕਰੀਬਨ ਸਾਰੇ ਹੀ ਪਿੰਡਾਂ ਵਿੱਚ ਅਤੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਇਹ ਕੈਂਪ ਲਗਾਏ ਜਾ ਰਹੇ ਹਨ, ਤਾਂ ਜੋ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਧੱਕੇ ਨਾ ਖਾਣੇ ਪੈਣ। ਉਨ੍ਹਾਂ ਨਾਲ ਹੀ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਐਨਓਸੀ ਖਤਮ ਕਰਨ ਦੇ ਫੈਸਲੇ ਦਾ ਸਵਾਗਤ ਕਰਦਿਆਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕੀਤਾ। ਇਸ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਵੀ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਬਹੁਤ ਹੀ ਜਲਦ ਮਹਿਲਾਵਾਂ ਨੂੰ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਏ ਦੇਣ ਦੀ ਸਕੀਮ ਨੂੰ ਵੀ ਸ਼ੁਰੂ ਕਰਨ ਜਾ ਰਹੀ ਹੈ।
ਮੰਚ ਤੇ ਬੈਠੇ ਮੇਰੇ ਬਜ਼ੁਰਗ ਸੱਜਣ ਪਾਠਕ ਸਾਹਿਬ, ਮਨ ਮੰਗਲ ਜੀ, ਸਰਪੰਚ ਚਹੇੜੂ ਤਰਵਨ ਸਿੰਘ ਜੀ ਔਰ ਢਿੱਲੋਂ ਸਾਹਿਬ, ਦਲਵਿੰਦਰ ਜੀ, ਬੀਡੀਓ ਸਾਹਿਬ, ਸਾਰੇ ਅਫੀਸਰ ਸਾਹਿਬਾਨ ਜਿਹੜੇ ਆਪਣੀ ਆਪਣੀ ਡਿਊਟੀ ਤੇ ਆਪਣੇ ਆਪਣੇ ਡਿਪਾਰਟਮੈਂਟਸ ਦੇ ਅਫੀਸਰਸ ਨੂੰ ਲੈ ਕੇ ਬੈਠੇ ਨੇ, ਸਭ ਦਾ ਧੰਨਵਾਦ। ਤੁਸੀਂ ਅੱਜ ਇਸ ਪਿੰਡ ਵਿੱਚ ਮੇਰੇ ਖਿਆਲ ਸੱਤਵਾਂ ਅੱਠਵਾਂ ਕੈਂਪ ਹੋਏਗਾ ਸਾਡਾ। ਅਹ ਬਿੰਦਰ, ਕਿੰਨਾ ਕੈਂਪ ਸ਼ੋਰ ਕਰਕੇ ਦੱਸੋ। ਚੌਥਾ ਕੈਂਪ ਹੈ। ਤੋ ਮੈਂ ਸਮਝਦਾ ਸਰਕਾਰ ਤੁਹਾਡੇ ਦਰਬਾਰ। ਤੁਸੀਂ ਦੇਖ ਰਹੇ ਹੋ ਕਿ ਅਸੀਂ ਵੱਖਰੇ ਵੱਖਰੇ ਪਿੰਡਾਂ ਵਿੱਚ ਜਾ ਕੇ ਵੀਹ ਵੀਹ ਪੱਚੀ ਪੱਚੀ ਪਿੰਡਾਂ ਦਾ ਗਰੁੱਪ ਬਣਾ ਕੇ, ਜਿੱਥੇ ਸਰਕਾਰ ਨੇ, ਤੁਹਾਨੂੰ ਯਾਦ ਹੋਣਾ, ਸਿਆਲ ਦੀਆਂ ਗੱਲਾਂ ਯਾਦ ਆ ਕਿ ਇੱਕ ਪਿੰਡ ਇੱਕ ਇੱਕ ਪਿੰਡ ਦੇ ਵਿੱਚ, ਇਕਾਨਵੇਂ ਵਿਲੇਜ ਦੇ ਵਿੱਚ ਅਸੀਂ ਉਹ ਕੈਂਪ ਆਰਗੇਨਾਈਜ਼ ਕੀਤੇ। ਫਿਰ ਇਲੈਕਸ਼ਨ ਦੀ ਤਰੀਕ ਆ ਗਈ ਸੀ, ਸ਼ਹਿਰ 'ਚ ਨਹੀਂ ਕਰ ਸਕੇ ਕਿ ਇਸ ਵੇਲੇ ਸਾਡੀ ਡਿਊਟੀ ਹੈ ਕਿ ਅਸੀਂ ਸ਼ਹਿਰ ਨੂੰ ਵੀ ਕਵਰ ਕਰਾਂਗੇ, ਕਿਉਂਕਿ ਇਹ ਵੀਹ ਪੱਚੀ ਪਿੰਡਾਂ ਦਾ ਇੱਕ ਗਰੁੱਪ ਦੇ ਕੈਂਪ ਬਣਦੇ ਨੇ, ਤਾਂ ਅਸੀਂ ਉਸ ਵੀਹ ਪੱਚੀ ਦੇ ਹਿਸਾਬ ਦੇ ਨਾਲ ਪਿੰਡਾਂ ਦੀ ਵੰਡ ਕੀਤੀ ਹੋਈ ਹੈ। ਚੌਥਾ ਕੈਂਪ ਹੈ। ਅਫੀਸਰ ਸਾਹਿਬਾਨ, ਬੀਡੀਓ ਦਫ਼ਤਰ ਦੇ ਅਫੀਸਰ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਉਹ ਜਿੰਨੇ ਵੀ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਅਫੀਸਰ ਸਾਹਿਬਾਨ ਤੁਹਾਡੇ ਅਹ, ਸੱਜੇ ਪਾਸੇ ਤੁਹਾਡੇ ਬੈਠੇ ਨੇ, ਇਹਨਾਂ ਦੀ ਡਿਊਟੀ ਹੈ। ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਐਕਸਪੀਰੀਅੰਸ ਸਾਨੂੰ ਹੋਇਆ ਸੀ ਪਿੰਡਾਂ ਜਾ ਕੇ, ਜਦੋਂ ਹਰ ਪਿੰਡ ਦੇ ਵਿੱਚ ਅਸੀਂ ਕੈਂਪ ਲਾਇਆ।
ਮਤਲਬ ਇੱਕ ਇੱਕ ਪਿੰਡ ਦੇ ਵਿੱਚ ਕੈਂਪ ਲੈ ਕੇ ਤਰਤਾਲੀ ਸਕੀਮ ਦੇ ਅੰਦਰ ਜਿਹੜੀਆਂ ਜਿਹੜੀਆਂ ਸਕੀਮਸ ਆਉਂਦੀਆਂ ਨੇ, ਸਰਟੀਫਿਕੇਟ ਆਉਂਦੇ ਨੇ ਜਾਂ ਲਾਭਪਾਤਰੀ ਆਉਂਦੇ ਨੇ, ਉਹਨਾਂ ਨੂੰ ਮੌਕੇ ਉੱਤੇ ਹੀ ਸਰਟੀਫਿਕੇਟ ਪ੍ਰੋਡਿਊਸ ਕੀਤੇ ਜਾਣਗੇ। ਬਹੁਤ ਸਾਰਾ ਕੰਮ ਆਨਲਾਈਨ ਹੁੰਦਾ। ਤੁਸੀਂ ਦੇਖਦੇ ਹੋ ਕਿ ਇੱਕ ਲੰਮੀ ਕਤਾਰ ਹੈ ਜਿਹੜੇ ਅਫੀਸਰ ਸਾਡੇ ਕੋਲ ਬੈਠੇ ਨੇ, ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਕੈਂਪ ਨੂੰ ਚੰਗੀ ਤਰ੍ਹਾਂ ਸਵਾਰ ਕੇ ਤੁਹਾਡਾ ਫਾਇਦਾ ਵਿੱਚ ਲੈ ਸਕੀਏ। ਮੈਂ ਬਹੁਤ ਧੰਨਵਾਦੀ ਹਾਂ ਆਪਣੀਆਂ ਭੈਣਾਂ ਬੀਬੀਆਂ ਦਾ ਕਿ ਤੁਸੀਂ ਬਹੁਤ ਵੱਡੀ ਤਾਦਾਦ 'ਚ ਬੈਠੇ ਹੋ। ਅਹ ਬਹੁਤ ਸਾਰੀਆਂ ਮੇਰੀਆਂ ਭੈਣਾਂ ਮੈਨੂੰ ਜਾਣਦੀਆਂ ਨੇ, ਮੇਰੇ ਵੀਰ ਵੀ ਮੈਨੂੰ ਜਾਣਦੇ ਨੇ। ਸਰਪੰਚ ਸਾਹਿਬ ਚਹੇੜੂ ਨੇ ਬੜੇ ਉਪਰਾਲੇ ਦੇ ਨਾਲ, ਬੀਡੀਓ ਦਫ਼ਤਰ, ਤਹਿਸੀਲਦਾਰ ਸਾਹਿਬ, ਜਿਹੜੇ ਵੀ ਅਫੀਸਰ ਅੱਜ ਬੈਠੇ ਨੇ, ਸਾਰਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਵੈਲ ਆਰਗੇਨਾਈਜ਼ ਕੈਂਪ ਹੈ। ਮੈਂ ਕਹਿ ਸਕਦਾ ਕਿ ਇਹ ਕੈਂਪ ਐਸਡੀਐਮ ਸਾਹਿਬ ਦੀ ਪਰਮਿਸ਼ਨ ਦੇ ਨਾਲ ਸਰਵਰ ਸਰਵਣ ਸਿੰਘ ਸਰਪੰਚ ਸਾਹਿਬ ਨੇ ਬਹੁਤ ਅੱਛਾ ਵੈਲ ਆਰਗੇਨਾਈਜ਼ ਕੀਤਾ ਹੈ। ਤੁਹਾਨੂੰ ਚਾਹ, ਪਕੌੜੇ ਔਰ ਮੇਰੇ ਸਾਹਮਣੇ ਬਰਫੀ ਪਈ ਹੈ। ਮੈਂ ਸਰਪੰਚ ਸਾਹਿਬ ਕਹਿੰਦੇ ਮੈਂ ਖਾਣਾ ਵੀ ਸਾਰਿਆਂ ਨੂੰ ਖਵਾਊਂਗਾ, ਮਤਲਬ ਕਿਉਂਕਿ ਉਹ ਥੋੜ੍ਹਾ ਜਿਹਾ ਇਸ ਪਾਸੇ ਜ਼ਿਆਦਾ ਧਿਆਨ ਕਰਦੇ ਨੇ। ਤੁਸੀਂ ਆਏ ਹੋ, ਕੈਂਪ ਦੀ ਸ਼ਾਨ ਵਧਾਈ ਹੈ। ਔਰ ਸਰਕਾਰ ਦੇ ਜਿਸ ਤਰ੍ਹਾਂ ਹੁਣੇ ਪਾਠਕ ਸਾਹਿਬ ਦੱਸ ਰਹੇ ਸੀ ਕਿ ਬਹੁਤ ਸਾਰੇ ਕੰਮ ਸਰਕਾਰ ਨੇ ਤੁਹਾਡੇ ਸਾਹਮਣੇ, ਅੱਜ ਕੱਲ੍ਹ ਸੈਸ਼ਨ ਚੱਲ ਰਿਹਾ, ਪਾਸੋਂ ਕੱਟ ਦਾ ਜੋ ਐਨਓਸੀ ਮਾਫ ਕਰਨਾ ਬਹੁਤ ਵੱਡੀ ਪ੍ਰਾਪਤੀ, ਲੇਡੀਜ਼ ਨੂੰ ਗਿਆਰਾਂ ਸੌ ਰੁਪਏ ਦੇਣਾ ਬਹੁਤ ਵੱਡੀ ਪ੍ਰਾਪਤੀ ਹੈ। ਹੋਰ ਕਰਪਸ਼ਨ ਹੈ, ਉਹਨੂੰ ਤੁਹਾਡੇ ਸਾਹਮਣੇ ਇੱਕ ਪਟਵਾਰੀ ਕੋਲ ਸੱਤ ਲੱਖ ਰੁਪਏ ਦੀ ਰਿਸ਼ਵਤ ਫੜੀ ਗਈ, ਜਾਂ ਹੋਰ ਨਸ਼ਾ ਜਿਹੜੇ ਸਮਗਲਰਸ ਦੇ ਕੇਸ, ਉਹਨਾਂ ਦੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ। ਸਰਕਾਰ ਪੰਜਾਬ ਨੂੰ ਰੰਗਲੇ ਪੰਜਾਬ ਦੀ ਇੱਕ ਐਸੀ ਸ਼ੇਪ ਦੇਣੀ ਚਾਹੁੰਦੀ ਹੈ ਕਿ ਸੱਚੀ ਮੁੱਚੀ ਸਾਨੂੰ ਮਹਿਸੂਸ ਹੋਵੇ ਪੰਜਾਬ ਹੱਸਦਾ ਖੇਡਦਾ ਸ਼ਾਂਤੀ ਨਾਲ ਭਰਪੂਰ ਪੰਜਾਬ ਹੈ। ਬਿਜਲੀ ਦੀ ਅਸੀਂ ਗੱਲ ਕਰੀਏ, ਤੁਹਾਨੂੰ ਫ੍ਰੀ ਬਿਜਲੀ, ਮੇਰੇ ਖਿਆਲ ਕਿਸੇ ਦਾ ਬਿੱਲ ਆਉਂਦਾ ਹੋਏਗਾ। ਜਿਹੜੇ ਵੱਡੇ ਜ਼ਮੀਂਦਾਰ ਨੇ ਤਕਰੀਬਨ, ਹੱਥ ਖੜੇ ਕਰੋ ਕਿਹਦੇ ਕਿਹਦੇ ਬਿੱਲ ਮਾਫ, ਹੱਥ ਖੜੇ ਕਰੋ ਕਿਹਦੇ ਕਿਹਦੇ ਬਿੱਲ ਮਾਫ ਹੈ। ਤੇ ਮੈਂ ਸਮਝਦਾ ਕਿ ਤੁਸੀਂ ਬਹੁਤ ਵੱਡੇ ਅਹ, ਵਧਾਈ ਦੇ ਪਾਤਰ ਹੋ ਕਿ ਸਰਕਾਰ ਨੇ ਇਸ ਵਿਵਸਥਾ ਨੂੰ ਤੁਹਾਡੇ ਤੇ ਲਾਗੂ ਕੀਤਾ ਔਰ ਤੁਹਾਡੀ ਪੈਨਸ਼ਨ ਜਿਹੜੀਆਂ ਸ਼ਗਨ ਸਕੀਮ ਇੱਥੇ ਮੌਕੇ ਤੇ ਔਰ ਲੇਬਰ ਕਾਰਡ ਜੋ ਵੀ ਇੱਥੇ ਬਣ ਰਿਹਾ ਹੈ, ਹੁਣ ਅਸੀਂ ਸਰਟੀਫਿਕੇਟ ਲੈ ਕੇ ਜਾਵਾਂਗੇ, ਇਸ਼ੂ ਕਰਾਂਗੇ। ਐਸਡੀਐਮ ਸਾਹਿਬ ਤਲਵਿੰਦਰ, ਸੌਰੀ, ਤਲਵਿੰਦਰ ਜੀ ਬੈਠੇ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਉਹਨਾਂ ਦੀ ਬੜੀ ਜ਼ਿੰਮੇਵਾਰੀ ਹੈ। ਰੋਡਸ ਬਾਰੇ ਮੈਂ ਗੱਲ ਕਰਨੀ ਜੀ, ਜਿੱਥੇ ਰੋਡ ਪੀਡਬਲਯੂਡੀ ਬਣਾ ਰਹੀ ਹੈ, ਉੱਥੇ ਸੌ ਕਿਲੋਮੀਟਰ ਸੜਕਾਂ।
ਵੀਰ ਭੈਣਾਂ ਜਿੰਨੇ ਵੀ ਆਏ ਨੇ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਵਿਚਕਾਰ ਸਾਡੀ ਆਮ ਆਦਮੀ ਪਾਰਟੀ ਤੋਂ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਦੇ ਨਾਲ ਪਿਆਰ ਪਿਆਰੇ ਸਤਿਕਾਰਯੋਗ ਸਾਡੇ ਆਮ ਆਦਮੀ ਦੇ ਬੁਲਾਰੇ ਪ੍ਰਿੰਸੀਪਲ ਪਾਠਕ ਜੀ, ਨਾਲ ਐਸਡੀਐਮ ਸਾਹਿਬ ਅਤੇ ਸਰਪੰਚ ਸਾਹਿਬ, ਨਾਲ ਸਾਡੇ ਨਾਲ ਆਏ ਅੱਜ ਬਲਾਕ ਪ੍ਰਧਾਨ ਆਸ਼ੂ ਜੱਸੀ ਜੀ, ਹਰਪ੍ਰੀਤ ਜੀ ਅਤੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿੰਨੇ ਵੀ ਸਾਡੇ ਕੋਲ ਆਏ ਨੇ, ਜਿੰਨੇ ਪ੍ਰਸ਼ਾਸਨ ਸਾਡੇ ਕੋਲ ਆਏ ਨੇ, ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਅੱਜ ਮੈਂ ਇੱਥੇ ਸਾਰੇ ਆਪਣੇ ਜਿੰਨੇ ਵੀ ਵੀਰ ਭੈਣ ਬੈਠੇ ਨੇ, ਇਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਇਕਤਾਲੀ ਕੰਮ ਇਹੋ ਜਿਹੇ ਨੇ ਜਿਹੜੇ ਅੱਜ ਆਪਾਂ ਮੌਕੇ ਤੇ ਆਉਣ ਦੀ ਸਪੋਰਟ ਕਰਾ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਚਲੋ ਸੜਕਾਂ। ਹਾਂਜੀ, ਤੇ ਮੈਨੂੰ ਜ਼ਿਆਦਾਤਰ ਤਾਂ ਸਾਡੇ ਹਲਕਾ ਇੰਚਾਰਜ ਵੱਲੋਂ ਇਹੀ ਹਦਾਇਤ ਹੈ ਕਿ ਪਹਿਲਾਂ ਆਪਣਾ ਕੰਮ ਜ਼ਰੂਰ ਦੱਸੀਏ ਅਸੀਂ, ਕਿਉਂ ਮੈਂ ਜਿਸ ਹਿਸਾਬ ਜਿਸ ਰੋਡ ਵਿੱਚ ਦੀ ਆਇਆ, ਇਹ ਰੋਡ ਵੀ ਬਹੁਤ ਚਿਰ ਤੋਂ ਖਸਤਾ ਹਾਲਤ ਹੈ, ਤੇ ਮੈਂ ਆਪਣੇ ਪਿੰਡ ਨੂੰ ਤੁਹਾਡੇ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਪਿੰਡ ਦੀ ਜਲਦੀ ਨੁਹਾਰ ਬਦਲੀ ਜਾਵੇ ਤਾਂ ਜਲਦੀ ਸੜਕ ਤਿਆਰ ਹੋ ਜਾਵੇਗੀ। ਅਤੇ ਨਾਲ ਬਾਕੀ ਵੀ ਗਿਆਰਾਂ, ਇਸ ਵੇਲੇ ਗਿਆਰਾਂ ਪਿੰਡਾਂ ਦੀਆਂ ਸੜਕਾਂ ਸਾਡੇ ਕੋਲ ਬਣ ਕੇ ਤਿਆਰ ਨੇ, ਜਿਹੜੀਆਂ ਜਲਦੀ ਇਸ਼ੂ ਹੋ ਜਾਣਗੀਆਂ ਤੇ ਜਲਦੀ ਕੰਮ ਸ਼ੁਰੂਆਤ ਕਰਵਾਈ ਜਾਣਗੇ। ਤੇ ਥੋੜੇ ਦਿਨ ਪਹਿਲਾਂ ਸਾਡੇ ਕੋਲ ਹਰਚੰਦ ਮਾਸਟਰ ਜੀ ਜੋ ਸਾਡੇ ਕੋਲ ਵੀ ਉਚੇਚੇ ਤੌਰ ਤੇ ਪਹੁੰਚੇ, ਤਾਂ ਉਹਨਾਂ ਨੇ ਸਪੈਸ਼ਲ ਇੱਕ ਸੌ ਤਿੰਨ ਕਿਲੋਮੀਟਰ ਦੀਆਂ ਜਿੰਨੀਆਂ ਵੀ ਸੜਕਾਂ ਪਿੰਡਾਂ ਨਾਲ ਲੱਗਦੀਆਂ, ਸਾਰੀਆਂ ਦੀ ਗ੍ਰਾਂਟ ਅਪਰੂਵਡ ਕੀਤੀ ਤੇ ਜਲਦੀ ਤਿਆਰ ਹੋ ਜਾਣਗੀਆਂ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਜਿੰਨਾ ਵੀ ਪ੍ਰਸ਼ਾਸਨ ਸਾਡੇ ਕੋਲ ਆਇਆ ਹੋਇਆ ਹੈ, ਇਹ ਪ੍ਰਸ਼ਾਸਨ ਸਿਰਫ ਤੁਹਾਨੂੰ ਇਸੇ ਦਿਖਾਉਣ ਲਈ ਆਇਆ ਵੀ ਅੱਜ ਜਿਹੜਾ ਵੀ ਤੁਹਾਡਾ ਕੋਈ ਕੰਮ ਜ਼ਰੂਰੀ ਨਹੀਂ ਅੱਜ ਜਿਹੜਾ ਕੋਈ ਰਹਿ ਵੀ ਗਿਆ, ਉਹ ਕੰਮ ਤੁਸੀਂ ਬਾਅਦ ਚ ਵੀ ਇਹ ਅਫਸਰ ਤੁਹਾਡੇ ਕੋਲ ਤੁਹਾਨੂੰ ਫੇਰ ਉੱਥੇ ਮਿਲਣਗੇ। ਇਹ ਬਾਕੀ ਕੰਮ ਤੁਸੀਂ ਉੱਥੋਂ ਵੀ ਜਾ ਕੇ ਕਰਵਾ ਸਕਦੇ। ਜ਼ਰੂਰੀ ਨਹੀਂ ਜੇ ਕੋਈ ਸਾਡੀ ਭੈਣ ਕਵੇ ਜਾਂ ਤੁਹਾਡਾ ਕੋਈ ਵੀਰ ਕਵੇ ਮੇਰਾ ਕੰਮ ਰਹਿ ਗਿਆ ਜੀ, ਕੋਈ ਗੱਲ ਨਹੀਂ, ਇਹ ਕੰਮ ਤੁਹਾਨੂੰ ਇਹਨਾਂ ਨੂੰ ਜਿਹੜੇ ਵੀ ਅਫਸਰ ਇਹਨਾਂ ਨੂੰ ਹਦਾਇਤ ਹੈ ਕਿ ਤੁਹਾਡਾ ਕੰਮ ਜਿਹੜਾ ਵੀ ਹੈਗਾ ਤੁਹਾਨੂੰ ਪਹਿਲ ਦੇ ਆਧਾਰ ਤੇ ਅੱਜ ਤੁਹਾਡਾ ਕੋਈ ਕੰਮ ਰਹਿ ਗਿਆ, ਇਹ ਤੁਹਾਨੂੰ ਆਣ ਕੇ ਫਿਰ ਤੁਹਾਨੂੰ ਕਹਿਣਗੇ ਹਾਂਜੀ ਤੁਹਾਡਾ ਉਦੋਂ ਦਾ ਕੰਮ ਰਹਿ ਗਿਆ।
ਜੋ ਸਾਰੇ ਵੀ ਵੀਰ ਸਾਡੇ ਕੋਲ ਪਹੁੰਚੇ ਆ, ਸਾਰਿਆਂ ਨੂੰ ਅਸੀਂ ਪਿੰਡ ਨਗਰ ਚਹੇੜੂ ਦੀ ਸਰਪੰਚ ਸਾਹਿਬ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ ਜੀ ਆਇਆਂ ਕਹਿੰਦੇ ਹਾਂ। ਸਾਡੇ ਵਿੱਚ ਅੱਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਇਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ, ਹੋਰ ਸਾਰੇ ਵੀ ਜਿੰਨੇ ਵੀ ਪਤਵੰਤੇ ਸੱਜਣ ਇੱਕ ਇੱਕ ਕਦਮ ਚੱਲ ਕੇ ਸਾਡੇ ਕੋਲ ਆਏ ਆ, ਸਾਰਿਆਂ ਦਾ ਇੱਥੇ ਆਉਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਜਿਹੜੀ ਭਾਜੀ ਸਾਹਿਬ ਨੇ ਸਾਡੇ ਨੇ ਕੀਤੀ ਆ ਸਾਡੀ ਸੜਕ ਦੀ ਫਰਮਾਇਸ਼, ਅਸੀਂ ਸਾਰੇ ਨਗਰ ਵੱਲੋਂ, ਨਗਰ ਵੱਲੋਂ ਹੀ ਨਹੀਂ, ਮਾਧੋਪੁਰ, ਰਾਣੀਪੁਰ ਦੇ ਗਾਹਾਂ ਜਿੰਨੀ ਸੰਗਤ ਆ ਸਾਰੀ ਇੱਧਰ ਦੀ ਲੰਘ ਕੇ ਜਾਂਦੀ ਆ, ਸਾਰੇ ਲੋਕਾਂ ਦਾ ਇਹ ਰਸਤਾ ਆ। ਅਸੀਂ ਇਸ ਰਸਤੇ ਤੋਂ ਬੜੇ ਪਰੇਸ਼ਾਨ ਸੀ, ਸਾਡੀ ਆਪਣੀ ਮੰਗ ਪੂਰੀ ਹੋ ਗਈ ਆ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ਼ਵਾਸਨ ਦਵਾਉਂਦੇ ਕਿ ਅਸੀਂ ਵੀ ਹਰੇਕ ਵੇਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿੱਥੇ ਤੁਸੀਂ ਸਾਨੂੰ ਸੱਦੋਗੇ, ਅਸੀਂ ਉੱਥੇ ਪਹੁੰਚਾਂਗੇ। ਸਾਰੀ ਸੰਗਤ ਦਾ, ਸਾਰਿਆਂ ਵਰਕਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਆਨ ਮਾਨ ਔਰ ਸ਼ਾਨ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਉਹਨਾਂ ਦੇ ਨਾਲ ਇਸ ਪਿੰਡ ਦੇ ਪ੍ਰਮੁੱਖ ਸ਼ਖਸੀਅਤ ਸਰਪੰਚ ਸਾਹਿਬ ਅਤੇ ਪੰਡਵਾ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਉੱਥੇ ਦੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਦਵਿੰਦਰ ਰਾਮ ਜੀ, ਸਾਡੇ ਬੀਡੀਪੀਓ ਰਾਣਾ ਜੀ,
ਸਰਬਣ ਸਿੰਘ ਦਿਓ।
ਵਜੀਰੋਵਾਲ ਤੋਂ ਸਾਡੇ ਸਰਪੰਚ ਸਾਹਿਬ ਸ਼੍ਰੀ ਓਮ ਪ੍ਰਕਾਸ਼ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਆਗੂ ਬਸੰਤ ਨਗਰ ਤੋਂ ਵਿਜੇ ਜੀ, ਸਾਡੇ ਬਲਾਕ ਪ੍ਰਧਾਨ ਵਰਲਡ ਵੰਗੜ ਸਾਡੇ ਰਾਜਾ ਕੌਂਸਰ ਜੀ, ਹੋਰ ਸਾਡੇ ਸਾਰੇ ਸਹਿਬਾਨ, ਐਸਡੀਓ ਸਾਹਿਬਾਨ, ਐਫ ਸੀ ਆਈ ਦੇ ਨਾਲ ਸੰਬੰਧਿਤ ਸਾਡੇ ਆਫੀਸਰਸ, ਅੱਜ ਅਸੀਂ ਪੰਜਾਬ ਸਰਕਾਰ ਤੁਹਾਡੇ ਦੁਆਰ ਮੁਹਿੰਮ ਜਿਹੜੀ ਕਿ ਛੇ ਫਰਵਰੀ ਤੋਂ ਸ਼ੁਰੂ ਕੀਤੀ ਗਈ ਸੀ, ਉਹਦੇ ਦੂਸਰੇ ਪੜਾਅ ਦੇ ਵਿੱਚ ਸਾਨੂੰ ਤੁਹਾਡੇ ਕੋਲ ਆਉਣ ਦਾ ਮੌਕਾ ਮਿਲਿਆ। ਪੰਜਾਬ ਸਰਕਾਰ ਨੇ ਤੁਹਾਡੇ ਨਾਲ ਜੋ ਵਾਅਦੇ ਕੀਤੇ, ਉਹਨਾਂ ਵਾਅਦਿਆਂ ਨੂੰ ਪੂਰਾ ਕਰਦੇ ਹੋਏ ਅਸੀਂ ਤੁਹਾਡੇ ਕੋਲ ਇੱਥੇ ਪਹੁੰਚੇ ਹਾਂ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਜਿੱਥੇ ਤੁਹਾਨੂੰ ਬਿਜਲੀ ਫ੍ਰੀ ਦੇਣੀ ਹੈ, ਉੱਥੇ ਹੀ ਸਾਡਾ ਇਹ ਵੀ ਵਾਅਦਾ ਸੀ ਤੁਹਾਡੇ ਨਾਲ ਕਿ ਅਸੀਂ ਚੁਤਾਲੀ ਕਿਸਮ ਦੇ ਸਰਟੀਫਿਕੇਟ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਆ ਕੇ ਉਪਲਬਧ ਕਰਵਾਵਾਂਗੇ, ਜਿਹਦੇ ਵਿੱਚ ਚਾਹੇ ਉਹ ਬੁਢਾਪਾ ਪੈਨਸ਼ਨ ਦੇ ਹੋਣ, ਨੀਲੇ ਪੀਲੇ ਕਾਰਡ ਹੋਣ, ਆਯੁਸ਼ਮਾਨ ਕਾਰਡ ਹੋਣ, ਤਾਂ ਹੋਰ ਇਸ ਤਰ੍ਹਾਂ ਦੇ ਨਾਲ ਸੰਬੰਧਿਤ ਚਾਹੇ ਮੈਰਿਜ ਸਰਟੀਫਿਕੇਟ ਹੋਵੇ, ਉਹ ਵੀ ਤੁਹਾਨੂੰ ਇੱਥੇ ਉਪਲਬਧ ਕਰਾਏ ਜਾਣਗੇ। ਆਧਾਰ ਕਾਰਡ ਤੁਹਾਨੂੰ ਇੱਥੇ ਉਪਲਬਧ ਕਰਾਏ ਜਾਣਗੇ। ਬਹੁਤ ਸਾਰਾ ਜਿਹੜਾ ਵੀ ਤੁਸੀਂ ਇੱਥੇ ਪਹੁੰਚੇ ਹੋ ਆਪਣਾ ਸਮਾਂ ਕੱਢ ਕੇ, ਉਹ ਤੁਹਾਡਾ ਨਿਰਰਥਕ ਨਹੀਂ ਜਾਵੇਗਾ ਅਤੇ ਤੁਹਾਨੂੰ ਅੱਜ ਇਸ ਮੁਹਿੰਮ ਦੇ ਵਿੱਚ ਸਾਡੇ ਜਿਹੜੇ ਯੋਗ ਅਫਸਰ ਹੈ, ਉਹ ਆਪਣੀ ਨਿਗਰਾਨੀ ਦੇ ਵਿੱਚ ਤੁਹਾਨੂੰ ਜੋ ਜੋ ਵੀ ਤੁਹਾਡੀ ਤਕਲੀਫਾਂ ਹਨ, ਉਹਨਾਂ ਨੂੰ ਅਸੀਂ ਸੁਣਾਂਗੇ ਅਤੇ ਉਹਨਾਂ ਦਾ ਜਿਹੜਾ ਨਿਵਾਰਨ ਹੈ।
Subscribe now and press the bell icon. Never miss an update.